ਤੁਸੀਂ जो कुछ कर लो चाहे।
ਹਟਣਾ ਨਹੀਂ ਤੈਂ, ਹਟਣਾ ਨਹੀਂ।
हैं? क्या करें, मांग के खाना है। ਤੁਹਾਡੀ मर्जी है कैसे भेजोगे।
ਬੋਲ ਤੂੰ ਕਿੱਦਾਂ ਜਾਣਾ?
ਤੁਹਾਡੀ मर्जी है कैसे भेजोगे। बाबा मैं फिर छोड़ दूंगा, ये बंगाला हट जाएगी तो यहाँ से।
ਓਏ ਤੂੰ ਇਹ ਕਿ ਮੈਂ ਹੁਣ ਤੈਨੂੰ ਹੁਣੇ ਦੱਸ ਦੂੰ, ਪਹਿਲਾਂ ਅੱਛਾ ਉਹਨੂੰ ਹਟਾਈਏ ਫੇਰ ਤੂੰ ਹਟੇਗਾ, ਉਹਨਾਂ ਚਿਰ ਤੂੰ ਭੀਖ ਮੰਗੇਗਾ। ਹੈਂ?
अरे मैं आप आई जाऊँ बाबा ये।
ਮੈਂ ਤੇਰਾ ਪਿਆਰ ਨਾਲ ਗੱਲ ਕਰਦਾ, ਤੂੰ ਸ਼ਰਤਾਂ ਰੱਖਦਾ ਮੇਰੇ ਮੂਹਰੇ। ਆਹ ਦੇਖ ਲਓ ਜੀ, ਜਿਹੜਾ ਭਿਖਾਰੀ ਬੈਠਾ ਸੀਗਾ ਹੁਣ ਮੰਗਦਾ ਸੀ, ਦੇਖ ਲਓ, ਕਰ ਲਓ ਤਰਸ ਇਹਨਾਂ ਦੇ, ਸ਼ਰਾਬੀ ਐ ਇਹ ਵੀ, ਇਹਨੇ ਵੀ ਸ਼ਰਾਬ ਪੀਤੀ ਹੋਈ ਆ।
बाबा यात्री भी रह गया तो
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ? ਗੁਰੂ ਘਰ ਪਤਾਲਪੁਰੀ ਸਾਹਿਬ ਨਾਮ ਲੈਨਾ ਤੂੰ ਬੈਠਾ ਉਰੇ ਪੀਨਾ ਸ਼ਰਾਬ ਆ ਤੂੰ। ਨਹੀਂ ਤੁਸੀਂ ਬੇਅਦਬੀਆਂ ਕਰਦੇ ਉਰੇ ਸ਼ਰਾਬ ਪੀ ਕੇ, ਆਹ ਕੀ ਕਰ ਰਹੇ ਹੋ ਫਿਰ ਤੁਸੀਂ?
देखो एक कोई यात्री आया सी, रोटी खिला गया सी, रोटी ला गया सी। गलत नहीं करता हूँ, गलत नहीं करता हूँ।
ਮੈਂ ਹੀ ਸੀਗਾ, ਮੈਨੂੰ ਲੱਗਦਾ ਤੁਹਾਡੇ ਨਾਲ ਗੱਲ ਹੋਈ ਸੀ।
यहीं पर खड़ा रख, खड़ा रख, तुमको बता देता हूँ आज ये मृतक धाम रोक दो, दान रोक दो तो हम लोग रुक जाएंगे।
ਹਾਂਜੀ ਹਾਂ। ਕੀ ਕਹਿੰਦਾ?
हाँ हाँ जी, यहाँ पर रोक दो मृतक धाम।
ਮ੍ਰਿਤਕ ਧਾਮ ਨਹੀਂ, ਸਾਡੀ ਪਤਾਲਪੁਰੀ ਹੈ, ਸਿੱਖ ਧਰਮ ਦਾ।
ਉਹ ਜਾਨੂੰ ਚਲਿਆ ਗਿਆ ਪੱਟੂ, ਮੁੜ ਕੇ ਸਾਨੂੰ ਦਿਖਿਆ ਨਹੀਂ।
ਤੁਸੀਂ ਸੇਵਾ ਪਾ ਦਿਓ ਜੀ, ਅੰਦਰ ਗੋਲਕ ਚ ਪਾ ਦਿਓ, ਉੱਥੇ ਲੰਗਰ ਚੱਲਦਾ ਆ, ਲੰਗਰ ਹਾਲ ਚ ਗੋਲਕ ਲੱਗੀ ਵੀ ਆ। ਹੈਂ ਜੀ?
ਉਹ ਪਾ ਕੇ ਆਈ ਜੀ।
ये
ਕੌਣ ਕੌਣ ਹੈ ਪਰਿਵਾਰ?
घरवाली है, लड़का है।
ਹਾਂ। ਲੜਕੇ ਦੀ ਉਮਰ ਕਿੰਨੀ ਹੈ?
ग्यारह साल।
11 ਸਾਲ।
हाँ जी, पश्चिम बंगाल, वेस्ट बंगाल।
ਕਿੱਥੇ ਦਾ ਰਹਿਣ ਵਾਲਾ? ਫਿਰ ਤੂੰ ਉੱਥੇ ਚੱਲ ਜਾ, ਉੱਥੇ ਹੈ ਨਹੀਂ ਪਰਿਵਾਰ ਕੋਈ ਤੇਰਾ?
नहीं जी, वहाँ पे तो माँ बाप खत्म हो चुका है।
ਨਹੀਂ ਇੱਥੇ ਕਿਸ ਚੀਜ਼ ਲਈ ਆਇਆ ਸੀਗਾ ਤੂੰ ਇੱਥੇ punjab 'ਚ?
इधर से आया हूँ जो दो चार रुपये मांग लेता हूँ, चला जाता
ਤੂੰ ਭੀਖ ਮੰਗਣ ਲਈ ਵੈਸਟ ਬੰਗਾਲ ਤੋਂ punjab ਆਇਆ ਹੈ, ਉੱਥੇ ਨਹੀਂ ਭੀਖ ਮਿਲਦੀ?
हूँ। नहीं जी, वहाँ पे तो गाँव में धान उन है जो है।
ਤੂੰ ਉੱਥੇ ਚੱਲ ਜਾ, ਆਪਣਾ ਕੋਈ ਕੰਮ ਕਾਰ ਕਰ ਲੈ, ਜੇ ਉਰੇ ਰਹਿਣਾ ਗਾ ਕੋਈ ਮਿਹਨਤ ਵਾਲਾ ਕੰਮ ਕਰ ਲੈ, ਕੋਈ ਕਾਨੂੰਨ ਦੇ ਦਾਇਰੇ 'ਚ ਕੰਮ ਕਰ।
ठीक है, ठीक, ठीक, ठीक है,
ਐਵੇਂ ਉਰੇ ਬੇਅਦਬੀਆਂ ਕਰਦੇ ਹੋ ਤੁਸੀਂ। ਹੁਣ ਤੇਰੇ ਸਾਹਮਣੇ ਇੱਕ ਬੰਦੇ ਨੂੰ ਤਾਂ ਲੈ ਗਈ, ਫਿਰ ਇਹ ਨਾ ਹੋਵੇ ਹਨਾ।
ठीक है जी, हम तो खाते पीते नहीं है महाराज, हमारा को नहीं।
ਹਾਂ, ਖਾਤੇ ਪੀਤੇ ਨਹੀਂ, ਭੀਖ ਤਾਂ ਮੰਗਦਾ, ਇਹ ਤਾਂ ਗਲਤ ਆ, ਇਹ ਕੋਈ ਚੰਗੀ ਗੱਲ ਥੋੜ੍ਹੀ ਆ।
हाँ जी, हाँ ठीक है जी। कोई काम भी हमारे को जैसे मिलता नहीं, जैसे पैकिंग वाला काम हो जाए, टोपी वाला काम वाला हो।
ਠੀਕ ਆ, ਕੋਈ ਬੈਠਣੇ ਵਾਲਾ ਕਰ ਲੈ ਯਾਰ, ਕਿਸੇ ਤੋਂ ਮਿਲ ਜਾਂਦਾ ਬਥੇਰਾ। ਸ- ਤੈਨੂੰ ਸੰਸਥਾ 'ਚ ਭੇਜ ਦਿੰਦੇ, ਉੱਥੇ ਚੱਲ ਜਾ, ਤੇਰਾ ਪਰਿਵਾਰ ਵੀ ਨਾਲ ਭੇਜ ਦਿੰਦੇ ਆ।
हाँ जी,
ਬੋਲ, ਭੇਜ ਦਈਏ?
अच्छा जी, ठीक है।
ਠੀਕ ਨਹੀਂ, ਬੋਲ ਜਲਦੀ, ਹੁਣੇ ਬੁਲਾਈਏ ਫੋਨ ਕਰਕੇ।
हाँ हाँ, अ, काम काज मिल जाएगा।
ਕੰਮ ਕਰਨੀ ਉੱਥੇ ਸੰਸਥਾ 'ਚ ਜਿੱਥੇ ਅਪਾਹਜ ਲੋਕ ਜਾਂ ਬੇ ਆਹ ਬੇਘਰ ਲੋਕ ਰਹਿੰਦੇ ਨੇ।
नहीं, हम चले जाएंगे।
ਆਸ਼ਰਮ 'ਚ ਨਹੀਂ ਜਾਣਾ।
आश्रम में बच्चे उच्चे को पढ़ाना लिखाना।
ਬੱਚਿਆਂ ਨੂੰ ਵੀ ਪੜ੍ਹਾਉਣਗੇ ਉੱਥੇ, ਸਕੂਲ ਹੁੰਦਾ ਉਹਨਾਂ ਦੇ ਵਿੱਚ।
अच्छा, चलो ठीक है।
ਬੋਲ, ਠੀਕ ਨਹੀਂ, ਦੱਸ ਫੋਨ ਮੈਂ ਕਰਾਂ।
नहीं जी महाराज, हम चले जाएंगे, हम चले जाएंगे कोई महाराज जी को चलो कोई।
ਐ, ਉੱਥੇ ਕਿੱਥੇ ਤੁਹਾਡਾ ਸਰਨਾ ਗਾ, ਤੁਸੀਂ ਛੱਤੀ ਭੋਜ ਖਾਣੇ ਨੇ ਉਰੇ, ਫਿਰ ਉਰੇ ਦਿਖਣਾ ਨਹੀਂ ਚਾਹੀਦਾ ਮੁੜ ਕੇ।
अच्छा ठीक, ठीक।
ਆਹ ਦੇਖ ਲਓ ਸੰਗਤ ਜੀ, ਅਸੀਂ ਪੁੱਛਦੇ ਹਾਂ ਜਿਹੜੇ ਕਹਿੰਦੇ ਹੋ ਵੀ ਇਹਨਾਂ ਨੂੰ ਕੋਈ ਕੰਮ ਦਵਾ ਦਿਆ ਕਰੋ, ਪਰ ਇਹ ਕਹਿੰਦੇ ਅਸੀਂ ਆਸ਼ਰਮ 'ਚ ਨਹੀਂ ਜਾਣਾ, ਕਿਉਂਕਿ ਆਸ਼ਰਮ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਸਾਨੂੰ ਫੋਨ ਕਰ ਦਿਓ ਲੈ ਜਾਂਗੇ, ਪਰ ਇਹ ਕਹਿੰਦੇ ਅਸੀਂ ਜਾਣਾ ਨਹੀਂ ਆਸ਼ਰਮ।
नहीं जी महाराज, बस आपने बोल दिया। ठीक है।
नहीं दिखाई चले जाएंगे एक दो महीने में चले।
ਕਦੋਂ ਜਾਣਾ ਫਿਰ ਘਰ? ਇੱਕ ਦੋ ਮਹੀਨੇ ਕੀ ਕਰੇਗਾ ਫਿਰ?
एक दो महीने वो घर वाली काम करती है ना, कनक के टाइम में कनक काट लेती है, जीरे के टाइम में जीरी काट लेती है।
ਕਿੱਥੇ ਕੱਟਦੀ ਹੈ?
ये लेके जाते हैं।
ਹੈਂ?
ये जीरी मक्की के टाइम में मक्की में काम कर लेते हैं।
ਫਿਰ ਉਹ ਕਮਾਈ ਨਹੀਂ ਕਰਦੀ?
पाँच पाँच सौ रुपये देता दिहाड़ी में।
500 ਰੁਪਇਆ ਦਿਹਾੜੀ 'ਚ 15000 ਮਹੀਨੇ ਦਾ ਹੋ ਗਿਆ।
नहीं, महीना कहाँ बन- बनता है महाराज, तो कम ही पाँच दिन चार दिन।
ਉਹ ਕਮਾਈ ਤਾਂ ਕਰਦੀ ਆ ਤੇਰੀ ਘਰ ਵਾਲੀ, ਤੂੰ ਉੱਦਾਂ ਹੀ ਗੱਲ ਸੁਣ, ਪੈਸੇ 1000 2000 ਉਹ ਤੋਂ ਲੈ ਕੇ ਉਰੇ ਕੁਛ ਵੇਚਣ ਲੱਗ ਜਾ।
हाँ
ਕੇਲਾ ਕੂਲਾ ਫਰੂਟ ਲਿਆ 1000 2000 ਦਾ ਬਹੁਤ ਆ ਜਾਂਦਾ।
महाराज, ए, एक बार ए, एक बार चाय की दुकान लगाया था ये पुल के नीचे, पुलिस वाला इतना तंग किया।
ਇੱਥੇ ਨਹੀਂ ਤੰਗ ਕਰਦਾ, ਭੀਖ ਮੰਗਦੇ ਨੂੰ ਕੋਈ ਨਹੀਂ ਤੰਗ ਕਰਦਾ।
नहीं, यहाँ पे मांगते नहीं, मैं तो इधर नहीं रहता।
ਮੈਂ ਤੈਨੂੰ ਦੇਖਿਆ, ਅਸੀਂ ਉਹਦੀ ਸਿੰਗਰ ਦੀ ਕਵਰੇਜ ਕਰਨ ਆਏ ਸੀਗੇ ਫੁੱਲਾਂ ਦੀ, ਨਹੀਂ ਮੈਂ ਪਹਿਲਾਂ ਹੀ ਉਰੇ ਤੁਹਾਨੂੰ ਫੜ ਲੈਣਾ ਸੀਗਾ।
अच्छा।
ਹੁਣ ਤੈਨੂੰ ਦੱਸਤਾ ਠੀਕ ਆ, ਚੱਲ ਜਾ ਆਪਣਾ। ਸ਼ਰਾਬ ਪੀਂਦੇ ਨੇ ਨਾ ਮੰਗ ਕੇ। ਆ ਦੇਖੋ ਗ੍ਰੰਥੀ ਸਿੰਘ ਨੇ, ਇਹ ਤਾਂ ਨਹੀਂ ਝੂਠ ਬੋਲਦੇ।
ये बाबे देखो।
ਮੇਰੇ ਵਰਗਾ ਬੰਦਾ ਤਾਂ ਚੱਲ ਬੰਦਾ ਕਹਿ ਵੀ ਦਊਗਾ ਝੂਠ ਬੋਲੂਗਾ, ਤਾਂ ਗੁਰੂ ਦੇ ਵਜ਼ੀਰ ਨੇ, ਉਹ ਥੋੜੀ ਝੂਠ ਬੋਲਣਗੇ।
नहीं बाबा सच बोलते हैं, सच मांग के खाते हैं।
ਤੂੰ ਕਿਹੜਾ ਗਾ ਅਲੱਗ ਆ, ਤੂੰ ਵੀ ਤਾਂ ਇਹਨਾਂ ਦੀ ਕੈਟਾਗਰੀ ਚੋਂ ਆ। ਤੁਰ ਜੋ ਇੱਥੋਂ, ਤੈਨੂੰ ਦੱਸਤਾ ਜੇ ਦੇਖ ਗਏ ਦੁਬਾਰੇ, ਇੱਕ ਬੰਦਾ ਤਾਂ ਚੁਕਾਤਾ, ਮੁੜ ਕੇ ਤੁਸੀਂ ਉਰੇ ਬਾਹਰ ਨਹੀਂ ਤਰਸੋਗੇ ਬਾਹਰ ਨਿਕਲਣ ਨੂੰ ਫਿਰ।
अरे बाबा जी तुसी जो कुछ कर लो चाहे।
ਹਟਣਾ ਨਹੀਂ ਤੈਂ, ਹਟਣਾ ਨਹੀਂ।
हैं? क्या करे, मांग के खाना है, धरती पे सोना है।
ਕਿੱਥੇ ਦਾ ਰਹਿਣੇ ਵਾਲਾ ਤੂੰ?
हैं?
ਕਿ ਫਿਰ ਹਰਿਆਣੇ 'ਚ ਚੱਲ ਜਾ ਆਪਣੇ, ਉੱਥੇ ਮੰਗ ਲਾ।
हरियाणा का हूँ। नहीं बाबा पतालपुरी पे आ गया हूँ, पतालपुरी से सो रहा हूँ तीन साल से।
ਜਾਣਾ ਨਹੀਂ, ਐਦਾਂ ਨਹੀਂ ਜਾਂਦਾ ਫਿਰ, ਹੈਂ?
हैं?
ਐਦਾਂ ਨਹੀਂ ਜਾਂਦਾ ਫਿਰ ਪਿਆਰ ਨਾਲ, ਪਿਆਰ ਨਾਲ ਨਹੀਂ ਹਟਦਾ ਫਿਰ।
ਬਾਬਾ ਤੁਹਾਡੀ ਮਰਜ਼ੀ ਹੈ कैसे भेजोगे।
ਬੋਲ ਤੂੰ ਕਿੱਦਾਂ ਜਾਣਾ?
ਤੁਹਾਡੀ ਮਰਜ਼ੀ ਹੈ कैसे भेजोगे।
ਤੂੰ ਦੱਸ ਕਿੱਦਾਂ ਜਾਣਾ ਪਿਆਰ ਨਾਲ? ਬ- ਮੈਂ ਤਾਂ ਪਹਿਲੀ ਵਾਰ ਪਿਆਰ ਨਾਲ ਮੌਕਾ ਦਿੰਨਾ, ਮੈਂ ਤਾਂ ਪਿਆਰ ਨਾਲ ਮੌਕਾ ਦਿੰਨਾ ਵੀ ਚੱਲ ਜਾ ਪਿਆਰ ਨਾਲ।
ਤੁਹਾਡੀ ਮਰਜ਼ੀ ਹੈ ਬਾਬਾ ਹੈ हाथ जोड़ के कहना हूँ, ਪਿਆਰ ਨਾਲ ਹੀ मैं कह रहा हूँ बाबा,
ਬਸ ਚੱਲ, ਚੱਲ ਜਾ ਫਿਰ, ਜਾ ਚੱਲ ਜਾ,
हाथ जोड़ के कह रहा हूँ बाबा।
ਜਾ ਉੱਠ ਖੜ, ਚੱਲ ਜਾ ਫਿਰ। ਮੈਂ ਵੀ ਹੱਥ ਜੋੜਦਾ ਤੈਨੂੰ, ਜਾ ਚੱਲ ਜਾ ਬਾਬਾ।
बाबा मैं पतालपुरी से आया हूँ, पतालपुरी से समाऊंगा।
ਭੀਖ ਨਹੀਂ ਮੰਗਣੀ ਉਰੇ। ਸਾਡੇ ਧਰਮ 'ਚ ਜਿਹੜੀ ਪਤਾਲਪੁਰੀ ਦੀ ਗੱਲ ਕਰਦਾ ਨਾ, ਸਿੱਖ ਧਰਮ 'ਚ ਭੀਖ ਮੰਗਣ ਦੀ ਕੋਈ ਜਗ੍ਹਾ ਨਹੀਂ ਹੈਗੀ।
हाँ
ਸਾਡੇ ਗੁਰੂ ਸਾਹਿਬ ਨੇ ਮਨਾਹੀ ਕੀਤੀ ਵੀ ਆ ਭੀਖ ਮੰਗਣ ਦੀ।
ठीक है जी।
ਸੰਸਥਾ ਕੋ- ਕੋਈ ਸੰਸਥਾ ਨਹੀਂ ਹੈਗਾ।
अरे बाबा ये ये मंगदी, ये बंगाना मंगदी इनको है, हैं?
ਸਾਰੇ ਹਟਾ ਦਾਂਗੇ, ਕੱਲਾ ਕੱਲਾ ਹਟੂਗਾ।
नहीं बाबा मैं फिर छोड़ दूंगा, ये बंगाला हट जाएगी तो यहाँ से।
ਓਏ ਤੂੰ ਇਹ ਕਿ ਮੈਂ ਹੁਣ ਤੈਨੂੰ ਹੁਣੇ ਦੱਸ ਦੂੰ, ਪਹਿਲਾਂ ਅੱਛਾ ਉਹਨੂੰ ਹਟਾਈਏ ਫੇਰ ਤੂੰ ਹਟੇਗਾ, ਓਨਾ ਚਿਰ ਤੂੰ ਭੀਖ ਮੰਗੇਗਾ, ਹੈਂ?
अरे मैं आप आई जाऊँ बाबा, ये
ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਦਾ, ਤੂੰ ਸ਼ਰਤਾਂ ਰੱਖਦਾ ਮੇਰੇ ਮੂਹਰੇ।
हाथ जोड़ के मांगता हूँ बाबा।
ਮੈਂ ਤੈਨੂੰ ਦੱਸਦਾ ਭੀਖ ਨਹੀਂ ਮੰਗਣੀ, ਮੈਂ ਕੱਲ੍ਹ ਨੂੰ ਫੇਰ ਆਊਂਗਾ। ਜੇ ਮੈਨੂੰ ਦਿਖ ਗਿਆ ਤੂੰ, ਹੁਣ ਤੈਨੂੰ ਦੱਸਤਾ ਵੀ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਹੁਣ ਤੈਨੂੰ ਮੈਂ ਪਹਿਲੀ ਵਾਰ ਪਿਆਰ ਨਾਲ ਸਮਝਾਤਾ, ਉੱਠ ਖੜ ਇੱਥੋਂ, ਉੱਠ ਜਾ।
चलो बाबा ठीक है, सो जाऊंगा आराम से।
ਪੀਤੀ ਆ। ਆਹ ਦੇਖ ਲਓ ਜੀ, ਜਿਹੜਾ ਭਿਖਾਰੀ ਬੈਠਾ ਸੀਗਾ ਹੁਣ ਮੰਗਦਾ ਸੀ, ਦੇਖ ਲਓ, ਕਰ ਲਓ ਤਰਸ ਇਹਨਾਂ ਤੇ, ਸ਼ਰਾਬੀ ਹੈ ਇਹ ਵੀ, ਇਹਨੇ ਵੀ ਸ਼ਰਾਬ ਪੀਤੀ ਹੋਈ ਆ।
ਤੇ ਇਹੀ ਖੁੰਡੀ ਫੜ ਕੇ ਤੇਰੇ ਫੇਰੇ ਉਰੇ।
बाबा यात्री भी रह गया सी।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਗੁਰੂ ਘਰ ਪਤਾਲਪੁਰੀ ਸਾਹਿਬ ਨਾਮ ਲੈਨਾ ਤੂੰ ਬੈਠਾ ਉਰੇ ਪੀਨਾ ਸ਼ਰਾਬ ਆ ਤੂੰ।
यात्री भी रह गया सी।
ਨਹੀਂ ਯਾਤਰੀ ਬੁਲਾ ਗਿਆ ਸੀਗਾ ਉਰੇ ਸ਼ਰਾਬ, ਫਿਰ ਤੈਨੂੰ ਨਹੀਂ ਸ਼ਰਮ ਹੈਗੀ ਮੈਂ ਗੁਰਦੁਆਰੇ ਮੂਹਰੇ ਬੈਠਾਂਗਾ। ਹੁਣ ਕੱਲ੍ਹ ਨੂੰ ਤੈਨੂੰ ਯਾਤਰੀ ਕਹੂਗਾ ਉਹ ਖੂਹ 'ਚ ਛਾਲ ਮਾਰ ਦੇ, ਮਾਰ ਦੇਂਗਾ? ਹੈਂ? ਮਾਰ ਦੇਂਗਾ ਛਾਲ ਜੇ ਕੋਈ ਯਾਤਰੀ ਕਹੂਗਾ? ਉਰੇ ਤੂੰ ਸਾਹਮਣੇ ਉਹ ਗੁਰੂ ਘਰ ਸਾਹਮਣੇ ਆ, ਇੱਕ ਪਹਿਲਾਂ ਜੇ ਫੜਾਇਆ ਉਹ ਤੂੰ ਵੀ ਸ਼ਰਾਬ ਪੀ ਬੈਠਾ ਉਰੇ। ਤੈਨੂੰ ਮੈਂ ਦੱਸਦਾ ਹੁਣ, ਹੁਣ ਤੇਰੇ ਲਈ ਕੋਈ ਤਰਸ ਨਹੀਂ ਹੈਗਾ, ਆਪਣਾ ਬੰਦਾ ਬਣ ਕੇ ਤੁਰ ਜਾ ਉਰੋਂ, ਨਹੀਂ ਤੇਰੀ ਆਹੀ ਡਾਂਗ ਤੇਰੇ ਫਿਰਨੀ ਆ। ਆਏ ਸ਼ਰਮ ਲਾਈ ਆ ਤੁਸੀਂ, ਮਾਹੌਲ ਖਰਾਬ ਕੀਤਾ ਉਰੇ punjab ਦਾ ਆ ਕੇ, ਤੁਹਾਡੇ ਸਾਹਮਣੇ ਨਹੀਂ ਤੁਹਾਨੂੰ।
बाबा मैं नहीं करता।
ਨਹੀਂ ਤੁਸੀਂ ਬੇਅਦਬੀਆਂ ਕਰਦੇ ਉਰੇ ਸ਼ਰਾਬ ਪੀ ਕੇ, ਆਹ ਕੀ ਕਰ ਰਹੇ ਹੋ ਫਿਰ ਤੁਸੀਂ?
देखो एक कोई यात्री ऐसी रोटी खिला गया सी, और पिला गया सी, ठीक है।
ਐ ਯਾਤਰੀ ਦੇ ਉਹਦੇ ਲਾਹਣਤਾਂ ਨੇ ਉਹਦੇ, ਕੀ ਇਹੋ ਜਿਹਾ ਪੁੰਨ ਖੱਟ ਕੇ ਗਿਆ ਉਰੇ ਜਿਹੜਾ ਉਰੇ ਬੇਅਦਬੀ ਕਰਕੇ ਗਿਆ ਐਡੀ ਗੁਰੂ ਘਰ 'ਚ।
फिर गुरु घर से हम बैठे हैं बाबा, बाहर बैठे हैं।
ਉਹ ਗੁਰੂ ਘਰ ਦੀ ਹਦੂਦ ਹੈ ਇਹ। ਅੱਛਾ
हाँ उसी का मांग के खाने बाबा।
ਚੱਲ ਤੁਰ ਜਾ ਘਰੇ ਚੱਲ ਜਾ ਆਪਣਾ, ਉਰੇ ਉਰੇ ਨਹੀਂ ਆਉਣਾ ਹੁਣ ਕੱਲ ਤੋਂ ਤੈਂ, ਸੁਣ ਗਿਆ?
नहीं बाबा ये नहीं छोड़ूंगा मैं, पतालपुरी नहीं छोड़ूंगा।
ਚੱਲ ਫਿਰ ਛਡਾ ਦੇਵਾਂ, ਛਡਾਵਾਂ, ਛਡਾ ਦੇਵਾਂ ਫਿਰ।
अरे बाबा तुम्हारी मर्जी है तो, वो तुम्हारी मर्जी है।
ਤੂੰ ਆ ਧਮਕੀਆਂ ਦਿੰਦਾ, ਹਾਏ ਏਡੀ ਬੇਸ਼ਰਮੀ ਤੁਹਾਡੀ, ਤੇਰੀ ਵੀ ਛਡਾ ਦੇਣਾ ਹੁਣ ਤੂੰ ਬੀੜੀਆਂ ਨੂੰ ਵੀ ਤਰਸੇਗਾ।
अरे बाबा मैं बेसमझ खिंडाने वाले ने देखो ना तो सही बेसमझ
ਨਹੀਂ ਤੂੰ ਕਹਿੰਦਾ ਨਾ ਮੈਂ ਛੱਡੂੰਗਾ ਨਹੀਂ ਉਰੇ ਭੀਖ ਮੰਗਣੀ।
नहीं, उसे उन्हें देखो ना जो छीनते हैं, जो छीनते हैं उनको देखो।
ਕੌਣ ਛੀਣਦਾ?
हैं?
ਕੌਣ ਛੀਣਦਾ?
बंगाल ने छीनते हैं ना कपड़े।
ਬੰਗਾਲਾਂ ਤੈਂ ਠੇਕਾ ਲਿਆ, ਤੂੰ ਜਮਾਈ ਲੱਗਦਾ ਉਹਨਾਂ ਦਾ ਕਿ ਤੇਰੇ ਲੱਗਦੇ ਨੇ ਉਹ ਜਿਨ੍ਹਾਂ ਦੀ ਤੂੰ ਉਹ ਦਿੰਨਾ?
फिर बाबा मेरे को ये बात कह दी आपने, हैं?
ਨਹੀਂ ਤੂੰ ਤੇਰਾ ਕੀ ਮਤਲਬ ਆ ਉਰੇ?
दो रुपए मांग के खाता हूँ बाबा।
ਆ ਭੇਜਿਓ ਜੀ ਇੱਕ ਪੁਲਿਸ ਪਾਰਟੀ ਹੋਰ ਹੈ ਤੇ ਇੱਕ ਹੋਰ ਸ਼ਰਾਬੀ ਆ, ਬੇਅਦਬੀ ਕਰਦੇ ਤੇ ਵੀ ਪਾਓ 295 ਦਾ ਬੇਅਦਬੀ ਦਾ ਪਰਚਾ ਤੇ ਭੇਜੋ ਪੱਕਾ ਇਹਨੂੰ ਲੰਬਾ।
नहीं दो रुपए के मांग के खाता हूँ।
ਹਾਂ ਹਾਂ ਨਹੀਂ ਕਰੋ ਕਰੋ, ਇਹ ਉਹਦੇ ਵਰਗਾ ਹੀ ਆ, ਇਹ ਤਾਂ ਉਹ ਤੋਂ ਵੀ ਵੱਡਾ ਗਾ, ਜ਼ਿਆਦਾ ਸ਼ਰਾਬ ਪੀਤੀ ਹੋਈ ਆ ਇਹਨੇ। ਹਾਂ ਮੈਂ ਕਰਦਾ ਕੰਪਲੀਟ ਜੀ, ਬੇਅਦਬੀ ਦਾ ਪਰਚਾ ਕਰੋ ਇਹ ਤੇ।
करो बाबा करो।
ਤੂੰ ਕਹਿੰਦਾ ਨਾ ਮੈਂ ਛੱਡਦਾ ਨਹੀਂ, ਹੁਣ ਤੈਨੂੰ ਛਡਵਾ ਕੇ ਦਿਖਾਉਨੇ ਆ।
अरे बाबे मैं भी मोरे कोल खड़े रहना हूँ।
ਉਹ ਸ਼ਰਾਬਾਂ ਪੀ ਪੀ ਕੇ ਹੀ ਦੇਖੋ ਕੀ ਮਾਹੌਲ ਕੀਤਾ, ਪਹਿਲਾਂ ਇੱਕ ਚੁਕਾਇਆ ਉੱਥੋਂ।
ਪਹਿਲੇ ਵੀ ਆਈ ਸੀ ਇੱਕ ਦਿਨ ਲੁਧਿਆਣੇ ਤੋਂ ਆਇਆ ਸੀ ਮੁੰਡਾ।
ਹੈ ਜੀ?
ਪਹਿਲੇ ਵੀ ਇੱਕ ਦਿਨ ਲੁਧਿਆਣੇ ਤੋਂ ਆਇਆ ਸੀ ਪੱਤਰਕਾਰ।
बाबा गलत नहीं करता हूँ, गलत नहीं करता हूँ।
ਮੈਂ ਹੀ ਸੀਗਾ, ਮੈਨੂੰ ਲੱਗਦਾ ਤੁਹਾਡੇ ਨਾਲ ਗੱਲ ਹੋਈ ਸੀ।
यहीं पर खड़ा रख, खड़ा रख, तुमको बता देता हूँ आज हम अस्सी साल बुढ़े ऐसे नहीं वे।
ਹਾਂਜੀ।
ये मर्द को धाम रोक दो, दान रोक दो तो हम लोग रुक जाएंगे।
ਕੀ ਕਹਿੰਦਾ?
हाँ हाँ जी, यहाँ पर रोक दो मृतक धाम,
ਮ੍ਰਿਤਕ ਧਾਮ ਨਹੀਂ, ਸਾਡੀ ਪਤਾਲਪੁਰੀ ਹੈ, ਸਿੱਖ ਧਰਮ ਦਾ।
हाँ सिख धर्म का है पर
ਸਿੱਖ ਧਰਮ 'ਚ ਭੀਖ ਦੀ ਕੋਈ ਕੋਈ ਸਥਾਨ ਹੈਗਾ ਜੀ ਭੀਖ ਦਾ ਆਪਣੇ?
ਨਹੀਂ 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 ਨਹੀਂ
दान दे के जाते हैं।
ਦਾਨ ਦੇ ਕੋਈ ਨਹੀਂ, ਉਹ ਵੀ ਬੰਦ ਹੋ ਜੂ ਉਰੇ, ਬੋਰਡ ਲੱਗਣਗੇ ਹੁਣ।
दान के दान बंद करा दो खाना।
ਬੋਰਡ ਲੱਗਣਗੇ ਉਰੇ, ਇਹ ਭਿਖਾਰੀਆਂ ਨੂੰ ਦੇਣਾ ਦਾਨ ਹੋਊਗਾ, ਗੁਰੂ ਘਰ ਨੂੰ ਦਾਨ ਹੋਊਗਾ, ਪਿੰਗਲਵਾੜਾ ਨੂੰ ਦਾਨ ਹੋਊਗਾ, ਮਨੁੱਖਤਾ ਦੀ ਸੇਵਾ ਨੂੰ ਸੰਸਥਾ ਨੂੰ ਹੋਊਗਾ।
हाँ। हाँ जी।
ਤੁਹਾਡੇ ਵਰਗਿਆਂ ਨੂੰ ਨਹੀਂ, ਜਿਹੜੇ ਆਹ ਦੇਖ ਲਾ, ਆਹ ਟੈਟ ਸ਼ਰਾਬੀ ਖੜਾ, ਇਹੋ ਜਿਹਿਆਂ ਨੂੰ ਨਹੀਂ ਹੋਣਾ ਦਾਨ।
हाँ जी हम वो गल का हमको दसते हैं।
बाबा शराबी नहीं हूँगा।
हाथ जोड़ के मिलते वाहेगुरु खालसा को फतेह। ये तो ये तो मुत धाम तो आएगा जाता रहेगा। तो ये तो भिखारी को बंद कर दो।
ਬੰਦ ਕਰਨੇ ਆਏ ਆ, ਭਿਖਾਰੀਆਂ ਨੂੰ ਬੰਦ ਕਰ ਰਹੇ ਆ।
ਬੰਦ ਆਪੇ ਹੋ ਜਾਣੇ ਜਦ ਮਿਲਣਾ ਹੀ ਨਹੀਂ ਆ ਤੇ ਜਦ ਮਿਲਣਾ ਹੀ ਨਹੀਂ ਆ ਤਾਂ ਆਪੇ ਬੰਦ ਹੋਣਾ।
हाँ जी हाँ जी। गले ही दस।
ਬਾ ਬੋਰਡ ਲਵਾ ਦੇਣੇ ਨੇ ਉਰੇ, ਰੇ- ਗੇੜਾ ਸਾਡਾ ਪੱਕਾ ਹੁਣ।
लगवा दो बोर्ड यहाँ पर।
ਪਹਿਲਾਂ ਵੀ ਮੈਂ ਤੁਸੀਂ ਮਿਲੇ ਸੀਗੇ ਮੈਨੂੰ।
बाबे बेड़ा पक्का
पिंगल वालों को।
ਮਿਲਣਾ ਮੈਂ ਉੱਥੇ ਦੇਖਿਆ ਤੁਹਾਨੂੰ।
बेड़ा पक्का अपना हो जाएगा ना फिर सदा खुशी रहेंगे हम।
ਅਸੀਂ सुनो ਅਸੀਂ पिंगल वालों ने साढ़े साढ़े को कपड़ा हमको देते थे। चादर लोई मिलता कल हम मांगे हमको लोई नहीं दिए।
ਉੱਥੇ ਰਹਿ ਨਾ ਜਾ ਕੇ, ਤੈਨੂੰ ਉਰੇ ਘਰੇ ਥੋੜੀ ਲੋਈ ਦੇ ਕੇ ਜਾਣਗੇ ਉਹ।
उसे हमने मांगे थे हमने।
ਤੂੰ ਜਲੰਧਰ ਪਿੰਗਲਵਾੜਾ, ਅੰਮ੍ਰਿਤਸਰ ਪਿੰਗਲਵਾੜਾ, ਉਰੇ ਤਾਂ ਪੈਸੇ ਇਕੱਠੇ ਕਰਦੇ ਨੇ, ਇੱਥੇ ਤਾਂ ਕਲੈਕਸ਼ਨ ਆ।
ये यहाँ पिंगल वाला है। क्या
ਉਰੇ ਸੰਸਥਾ ਥੋੜੀ ਆ ਉਰੇ।
कौन?
ਤੂੰ ਅੱਜ ਤੈਨੂੰ ਭੇਜਦੀ, ਉੱਥੇ ਰਹਿ ਤੂੰ, ਉੱਥੇ ਤੈਨੂੰ ਲੋਈ ਵੀ ਮਿਲੂਗਾ, ਬਿਸਤਰਾ ਵੀ ਮਿਲੂ, ਰੋਟੀ ਵੀ ਮਿਲੂਗੀ।
ओहो।
ਭੇਜਦੀ ਹੈ ਬੋਲ।
प्रभु हमको परमात्मा ने भेज रखे हैं तो उसके काम चल रहे हैं बस।
अरे बाबे कुछ नहीं मिलता है।
हमको
ਨਹੀਂ, ਤੂੰ ਕਹਿਣਾ ਮੈਨੂੰ ਲੋਈ ਚਾਹੀਦੀ ਹੈ, ਤੈਨੂੰ ਭੇਜ ਦੇਣਾ।
बाबे बाबे कुछ नहीं मिलता उथे।
ਗਰੀਬਾਂ ਵਾਲੇ ਕੰਮ ਨਹੀਂ ਨਾ ਕਰਦੇ ਯਾਰ ਤੁਸੀਂ।
ਸਾਰਾ ਕੁਝ ਮਿਲਦਾ, ਸਾਰਾ ਕੁਝ ਮਿਲਦਾ,
हम गरीब हम हम गरीब बंदे
कुछ नहीं मिलता है।
ਸਾਰੀ ਸਾਰੀ ਦੁਨੀਆ ਨੂੰ ਪਤਾ,
ये देख आप आए जू
हमको गरीब बंदे वीडियो बना रखे हैं।
ਸਾਰੀ ਦੁਨੀਆ ਨੂੰ ਪਤਾ, ਸਾਰੇ ਵੀਡੀਓ ਦੇਖਦੇ ਨੇ, ਸਾਨੂੰ ਪਤਾ, ਮਨੁੱਖਤਾ ਦੀ ਸੇਵਾ ਦਾ ਵੀ ਪਤਾ, ਸਭ ਕੁਝ ਮਿਲਦਾ ਉੱਥੇ।
कुछ नहीं मिलता है वहाँ। हाँ कुछ नहीं मिलता है।
ਅੱਛਾ, ਬਦਨਾਮ ਨਾ ਕਰ ਸੰਸਥਾਵਾਂ ਨੂੰ। ਮਨੁੱਖਤਾ ਦੀ ਸੇਵਾ ਸਾਰੇ ਕੁੜਤਾ ਪਜਾਮਾ ਤੱਕ ਮਿਲਦਾ, ਪਰਨਾ ਤੱਕ, ਪੱਗ ਤੱਕ ਮਿਲਦਾ, ਕੱਪੜਾ ਮਿਲਦਾ, ਆਪਣੇ ਆਪਣੇ ਮਾਂ ਪਿਓ ਵਾਂਗ ਸੇਵਾ ਕਰਦਾ ਉਹ ਗੁਰਪ੍ਰੀਤ ਸਿੰਘ।
अरे बाबे यहीं मिलता है मेरे को मिलता है जो।
ਤੂੰ ਕਹਿੰਦਾ ਕੋਈ ਮਿਲਦਾ ਨਹੀਂ ਹੈਗਾ।
मेरे को जो ठिकाने पे मिलता है वो ही मिलता है।
ਬਾ ਇੱਥੇ ਭੀਖ ਨਹੀਂ ਮੰਗਣ ਦੇਣੀ ਅਸੀਂ ਗੁਰੂ ਘਰ ਮੂਹਰੇ, ਇੱਥੇ ਨਹੀਂ ਭੀਖ ਮੰਗਣ ਦੇਣੀ।
हैं? चलो बाबा बंद करा दो।
ਬੰਦ ਕਰਾਤੀ ਬਸ ਤੇਰੀ, ਬੰਦ ਕਰਾਤੀ,
हैं? पक्की बात है।
लगा दो बोर्ड यहाँ पर कोई
कोई
ਬੋਰਡ ਵੀ ਲੱਗਣਗੇ,
भिखारी को भीख नहीं
कोई भी मांगने वाला नहीं पाएगा यहाँ।
लगा दो भीख।
ਸਾਰੇ ਬੰਦ ਕਰ ਦੇਣੇ ਨੇ।
हाँ।
हाँ लगा दो भीख को भिखारी को भीख नहीं मिलेगी।
ਹਾਂ, ਲਾ ਦੇਣੇ ਆ, ਲਾ ਦੇਣੇ ਆ।
हैं? लगा दो लगा दो भी
ਹਾਂ
बाबा पक्के काम करो।
हम तैयार हैं।
ਲਾਵਾਂਗੇ। ਹੁਣ ਮੈਂ ਜੇਬ 'ਚ ਪਾਈ ਫਿਰਦਾ ਬੋਰਡ, ਮੇਰੀ ਜੇਬ 'ਚ ਬੋਰਡ ਪਾਏ ਪਾ, ਹੁਣ ਲਾਵਾਂਗੇ ਤੈਨੂੰ ਕਿ ਲਾ ਦਾਂਗੇ।
और क्या? और क्या?
ਟਾਈਮ ਲੱਗਣਾ
ਆਹ
नहीं हम तो बाबा हम
सच्चे हम वाहेगुरु
ਦੇਖ ਲੈ,
अपाहिज हैं।
हाँ।
ਆਹ ਤਾਂ ਸਾਡੇ ਸਿਰ ਚਾੜੇ ਪਏ ਨੇ ਆਹ ਪ੍ਰਵਾਸੀ, ਦੇਖ ਲਓ, ਆਹ ਦਾਨੀ ਸੱਜਣਾ ਦੇ ਕੰਮ ਨੇ।
सर चढ़े नहीं। हम नहीं हम हम तो हम तो आज आदमी हैं हाँ।
ਕਿੱਦਾਂ ਦੀ ਵੀਡੀਓ ਆ ਰਹੀਆਂ ਹੈਗੀਆਂ ਕਿੱਦਾਂ ਕਿੱਦਾਂ ਦੀਆਂ ਪਹਿਲੇ ਖਬਰ ਆ ਰਹੀ ਉਹਨਾਂ ਵਾਸਤੇ।
ਹੈ ਜੀ, ਦੇਖ ਲਓ ਕਿੰਨੇ ਰੋਹਬ ਮਾਰਦੇ ਨੇ ਇਹ ਸਾਡੇ ਗੁਰੂ ਘਰਾਂ 'ਚ ਖੜ ਕੇ ਹੀ ਹੈ।
ਕੱਲ ਦਾ ਕੱਲ੍ਹ ਦਾ ਉਹਨਾਂ ਨੇ ਕਾਂਡ ਇੱਕ ਹੋਰ ਕਰਤਾ ਆ।
ਹੈ ਜੀ,
ਰੋ- ਰੋਜ਼ ਦਾ ਕੋਈ ਨਾ ਕੋਈ ਭਈਆਂ ਦਾ ਕਾਂਡ ਆਉਂਦਾ।
ਹਾਂ ਜੀ, ਹਾਂ ਜੀ।
हाँ लगा दो वीडियो लगा भीख नहीं मिलेगी।
ਉਹ ਸਾਡੇ ਬੰਦੇ ਸਿਰ ਚੜਾਉਂਦੇ ਆ ਉਹਨਾਂ ਨੂੰ।
ना मत धाम।
ਤੁਰ ਜਾ ਬਾਬਾ, ਤੂੰ ਤੁਰ ਜਾ।
बाबे सच्चे हो तो ना सच्चा काम करियो देख। यहाँ बैठा हूँ पेड़ के नीचे।
ਬਈ ਛੁੱਟੀ ਹੋ ਗਈ ਕੰਮ ਤੋਂ?
ਹਾਂਜੀ।
ਛੁੱਟੀ ਦਾ ਟਾਈਮ ਹੋ ਗਿਆ।
ਨਹੀਂ ਜੀ ਮੈਂ ਘੁੰਮ ਫਿਰ ਰਹੀ ਮਾੜਾ ਜਿਹਾ।
ਅੱਛਾ, ਘੁੰਮਣ ਫਿਰਨ ਆਏ ਸੀ। ਕੀ ਕਰਦੇ ਹੋ?
ਹਵਾ ਪਈ ਇਹਦਾ ਰੰਗ ਹੋਇਆ ਵਾ।
ਹੈਂ? ਨਹੀਂ, ਉਰੇ ਕੀ ਕਰ ਰਹੇ ਸੀਗੇ?
ਹਵਾ ਪਈ। ਚਾਹ ਪੀ ਗਿਆ
ਹੋਰ ਚੜ੍ਹਦੀ ਕਲਾ ਜੀ? ਕਿਵੇਂ ਆ ਬੰਦਾ? ਬੰਦਾ ਕਿਵੇਂ ਆ? ਉਹੀ ਵੈਰਾਈਟੀ ਆ?
ਹਾਂਜੀ।
ਇੱਕ ਬੰਦਾ ਤਾਂ ਚੁਕਾਤਾ ਤੁਹਾਡੇ ਨਾਲ ਦਾ, ਦੇਖ ਲਿਆ ਹੋਣਾ ਗੱਡੀ 'ਚ ਲੈ ਗਏ, ਠੀਕ ਆ।
ਕੋਈ ਗੱਲ ਨਹੀਂ ਮਰ
ਤੁਸੀਂ ਜੇ ਆਪਣੇ ਪਰਿਵਾਰ 'ਚ ਰਹਿਣਾ ਚਾਹੁੰਦੇ ਹੋ, ਹੁਣ ਤੁਸੀਂ ਕੰਮ ਫੜਿਆ ਵੀ ਜਿਵੇਂ ਦਫ਼ਤਰ ਆਏ ਹੁੰਦੇ ਹੋ, ਹੁਣ ਮੁੰਡਾ ਲੈਣ ਆ ਗਿਆ ਤੈਨੂੰ ਵੀ ਦਫ਼ਤਰ ਤੋਂ ਛੁੱਟੀ ਦਾ ਟਾਈਮ ਹੋ ਗਿਆ, 5 ਵੱਜ ਗਏ ਹਨਾ।
ਨਹੀਂ ਮੈਂ ਤਾਂ ਉਰੇ ਰਹਿੰਦਾ ਜੀ। ਤੁਰ ਮੇਰੇ ਤੇ ਨਹੀਂ ਹੁੰਦਾ।
ਮੈਨੂੰ ਪਤਾ ਜਿੱਥੇ ਰਹਿਣਾ, ਮੰਗਦਾ ਤਾਂ ਹੈਗਾ ਤੂੰ।
ਮੰਗਦਾ ਹੈਗਾ ਜੋ ਦੇ ਦੋ ਲੈ ਲੈਣਾ ਨਹੀਂ ਮੈਂ ਮੰਗਣਾ।
ਬਾ ਇਹ ਕੰਮ ਵੀ ਨਹੀਂ ਕਰਨਾ ਹੁਣ। ਪਰਿਵਾਰ 'ਚ ਕੌਣ ਆ?
ਮੈਂ ਇਕੱਲਾ ਹੀ ਹੈ।
ਆਹ ਕੌਣ ਆ ਤੇਰੇ ਨਾਲ?
ਇਹ ਮੇਰਾ ਮੁੰਡਾ ਜੀ।
ਇਹ ਮੁੰਡਾ ਤੇਰਾ। ਹੋਰ ਘਰ 'ਚ ਘਰ ਵਾਲੀ? ਕੋਈ ਸੰਸਥਾ 'ਚ ਭੇਜ ਦਿੰਦੇ, ਆਸ਼ਰਮ ਭੇਜ ਦਿੰਦੇ ਆ ਤੁਹਾਨੂੰ,
ਭੇਜ ਦਿਓ। ਇਲਾਜ ਕਰਾ ਦਿਓ ਮੇਰਾ ਮੈਂ ਮੈਂ ਕਾਹਨੂੰ ਮੰਗਣਾ ਉਰੇ।
ਰੋਟੀ ਪਾਣੀ ਮਿਲ ਜਾ। ਨਹੀਂ, ਇਲਾਜ ਉੱਥੇ ਆਪ ਹੀ ਹੋਈ ਜਾਊਗਾ, ਉਹਨਾਂ ਨੇ ਕਰੀ ਜਾਣਾ।
ਬਸ ਠੀਕ ਆ ਇਲਾਜ ਕਰਾ ਦਿਓ ਇਹ ਥੋੜ੍ਹੀ ਵੀ ਇਲਾਜ ਕਰਾ ਦਿਓ। ਬਸ ਅਸੀਂ ਨਹੀਂ ਮੰਗਦੇ। ਪਰ ਲੇਕਿਨ ਜੇ ਸਾਨੂੰ ਰੱਬ ਨੇ
ਨਹੀਂ, ਇਹ ਸ਼ਰਤ ਥੋੜੀ ਆ ਕੋਈ। ਨਹੀਂ, ਇਹ ਸ਼ਰਤ ਆ ਕੋਈ? ਇੱਧਰ ਨੂੰ ਪਰੇ ਹਟ। ਇਹ ਸ਼ਰਤ ਆ ਕੋਈ ਸਾਡੇ ਮੂਹਰੇ? ਕਹਿੰਦਾ ਇਲਾਜ ਕਰਾ ਦਿਓ ਫੇਰ ਨਹੀਂ ਮੰਗਦਾ।
ਆ ਫਿਰ ਅਸੀਂ ਉਹਨਾਂ ਕੰਮ ਕਰ ਲੈਣਾ ਪਰ ਅਸੀਂ ਕਿ ਮੰਗਣਾ ਕਾਹਨੂੰ ਅਸੀਂ।
ਤੈਨੂੰ ਪਤਾ ਹੁਣ punjab 'ਚ ਮੰਗ ਨਹੀਂ ਸਕਦੇ? ਤੈਨੂੰ ਪਤਾ, ਸੁਣਿਆ ਤੇ ਵੀ ਹੁਣ ਕਾਨੂੰਨ ਨਹੀਂ ਹੈਗਾ, ਪਤਾ ਕਿ ਨਹੀਂ ਪਤਾ? ਤੈਂ ਦੇਖੀ ਆ ਵੀਡੀਓ ਨਾ ਵੀ ਹੁਣ ਮੰਗ ਨਹੀਂ ਸਕਦੇ ਭੀਖ, ਪਤਾ ਨਾ? ਸਿੱਧੀ ਜੇਲ੍ਹ ਆ ਹੁਣ। ਇੱਕ ਬੰਦਾ ਤਾਂ ਹੀ ਲੈ ਕੇ ਗਏ ਨੇ। ਹੁਣ ਤੁਹਾਨੂੰ ਅੱਜ ਦਾ ਦਿਨ ਕਹਿਤਾ, ਕੱਲ ਤੋਂ ਉਰੇ ਮੰਗਦੇ ਨਹੀਂ ਦੇਖਣੇ ਚਾਹੀਦੇ।
ਮੈਂ ਨਹੀਂ ਮੰਗਦਾ ਹਾਂ।
ਨਹੀਂ, ਅੱਜ ਭੀਖ ਮੰਗੀ ਆ ਕਿ ਨਹੀਂ ਇਹਨੇ ਉਰੇ?
नहीं नहीं।
ਫਿਰ ਆਪਣਾ ਤੁਰ ਜਾ ਰੋਟੀ ਖਾ ਕੇ ਉਰੇ। ਕੀ ਕਰਦਾ ਹੁਣ ਇਹ ਕੰਮ ਕੀ ਕਰਦਾ? ਕਿੱਥੇ ਹੁਣ ਹੁਣ? ਹੈਂ? ਹੁਣ ਕਿੱਥੇ ਆ ਪੋਸਟਿੰਗ ਤੇਰੀ?
हाँ ਉੱਥੇ
ਪਤਾ ਮੈਨੂੰ ਸਾਰਾ, ਇਹਨਾਂ ਦੀ ਰਗ ਰਗ ਤੋਂ ਵਾਕਫ ਆ ਮੈਂ। ਕਿੱਥੇ ਹੁੰਨਾ ਹੁਣ? ਕਿੱਥੇ ਹੁੰਨਾ ਹੁਣ?
आनंदपुर आनंदपुर जाएंगे।
ਹੈਂ? ਅਨੰਦਪੁਰ ਮੰਗਦਾ ਹੁਣ?
नहीं
ਹਾਂ।
ਉੱਥੇ जाएंगे।
ਕਿਵੇਂ?
ਉੱਥੇ जाएंगे आनंदपुर जाएंगे।
ਕੀ ਕਰੇਗਾ ਉੱਥੇ?
ਉੱਥੇ भीख में थोड़े मांगता है।
ਹਾਂ, ਕੀ ਕਰਦਾ ਫਿਰ?
ऐसे ही बैठा रहता हूँ।
ਰੋਟੀ ਕਿੱਥੇ ਖਾਂਦਾ, ਲੰਗਰ 'ਚ?
हाँ।
ਨੇ ਰਹਿਣ ਵਾਲਾ ਕਿੱਥੇ ਦਾ ਤੂੰ? ਤੂੰ ਕਹਿੰਦਾ ਤੇਰੇ ਬੱਚੇ ਵੀ ਹੈਗੇ ਨੇ ਉੱਥੇ, ਤੂੰ ਦੱਸਿਆ ਸੀ ਨਾ ਕਿੱਥੇ ਨੇ? ਫਗਵਾੜੇ ਨੇ ਤੇਰੇ ਬੱਚੇ? ਤੇਰੇ ਬੱਚੇ, ਤੇਰੀ ਫੈਮਿਲੀ ਕਿੱਥੇ ਆ? ਫਗਵਾੜੇ ਆ?
नहीं।
ਕਿੱਥੇ ਆ ਪਰਿਵਾਰ, ਕਿੱਥੇ ਆ ਤੇਰਾ? ਤੇਰੀ ਵੀਡੀਓ ਪਈ ਵੀ ਆ, ਕਈ ਲੱਖ ਲੋਕਾਂ ਨੇ ਦੇਖੀ ਆ ਉਹ, ਤੂੰ ਝੂਠ ਨਾ ਬੋਲ ਹੁਣ।
ਤੇਰੇ ਬੱਚੇ ਕਿੱਥੇ ਨੇ?
मेरे तो ब्याह नहीं होया था।
ਖੜ ਜਾ ਪਹਿਲਾਂ ਦੀ।
ਉਹ ਜਾਨੂੰ ਚਲਿਆ ਗਿਆ ਪੱਟੂ ਮੁੜ ਕੇ ਸਾਨੂੰ ਦਿਖਿਆ ਨਹੀਂ।
ਮੁੜ ਕੇ ਆਇਆ ਬਾਥਰੂਮ ਕਰਕੇ ਆਇਆ।
ਤੁਸੀਂ ਸੇਵਾ ਪਾ ਦਿਓ ਜੀ ਅੰਦਰ ਗੋਲਕ ਚ ਪਾ ਦਿਓ ਉੱਥੇ ਲੰਗਰ ਚੱਲਦੇ ਆ ਲੰਗਰ ਹਾਲ ਚ ਗੋਲਕ ਲੱਗੀ ਵੀ ਆ ਹੈਂ ਜੀ।
ਉਹ ਤਾਂ ਪਾਇਆ ਅਸੀਂ।
ਉਹ ਪਾ ਕੇ ਆਈ ਸੀ।